ਦੋ ਹਜ਼ਾਰ ਸਤਾਈ ਚੋਣਾਂ ਦੀ ਗੱਲ ਕਰ ਰਹੇ ਹਾਂ, ਹਾਲੀ ਦੋ ਸਾਲ ਪਏ ਆ, ਛੇ ਮਹੀਨੇ ਕੱਢ ਦਈਏ, ਛੇ ਮਹੀਨੇ ਚੋਣ ਪ੍ਰਚਾਰ 'ਚ ਲੱਗ ਜਾਂਦੇ ਆ ਤੇ ਡੇਢ ਸਾਲ ਤੇ ਘੱਟੋ ਘੱਟ ਪਿਆ ਹੀ ਆ। ਸੋ ਹਾਲੀ ਕਾਫੀ ਸਮਾਂ ਵਾ, ਪਰ ਇੱਕ ਗੱਲ ਬੜੀ ਕਲੀਅਰ ਆ ਕਿ ਆਪ ਦਾ ਗ੍ਰਾਫ ਕਾਫੀ ਡਾਊਨ ਹੈ। ਬਾਨਵੇਂ ਸੀਟਾਂ ਲੈ ਕੇ ਦੋ ਹਜ਼ਾਰ ਬਾਈ ਦੇ ਵਿੱਚ ਸੱਤਾ 'ਚ ਆਏ ਸੀ, ਅੱਗੇ ਨਾਲੋਂ ਕਾਫੀ ਗ੍ਰਾਫ ਡਾਊਨ ਆ। ਔਰ ਕਾਂਗਰਸ ਔਰ ਉਦੋਂ ਕਾਂਗਰਸ ਨੂੰ ਲੱਗਦਾ ਸੀ ਅਸੀਂ ਸ਼ਾਇਦ ਬਾਜ਼ੀ ਮਾਰ ਦਾਂਗੇ, ਮਾਰ ਮਾਰ ਲਾਂਗੇ, ਪਰ ਵੇਖ ਲਿਆ ਕਾਂਗਰਸ ਦਾ ਹਾਲ ਉਦੋਂ ਕਿ ਪੰਦਰਾਂ ਸੋਲਾਂ ਸੀਟਾਂ ਅਠਾਰਾਂ ਆਈਆਂ ਉਹਨਾਂ ਨੂੰ। ਹੁਣ ਦਿੱਲੀ ਦੀ ਹਾਰ ਤੋਂ ਬਾਅਦ ਆਮ ਆਦਮੀ ਪਾਰਟੀ ਪੂਰੀ ਕੋਸ਼ਿਸ਼ ਦੇ ਵਿੱਚ ਹੈ ਵੀ ਦੁਬਾਰਾ ਰਿਵਾਈਵ ਹੋਈਏ। ਨਸ਼ਿਆਂ ਦਾ ਖਿਲਾਫ ਇੱਕ ਲੜਾਈ ਜੰਗ ਸ਼ੁਰੂ ਕੀਤੀ ਆ, ਅਮਨ ਕਾਨੂੰਨ ਦੀ ਵਿਵਸਥਾ ਠੀਕ ਕਰਨਾ ਚਾਹੁੰਦੇ ਆ। ਹੋ ਸਕਦਾ ਅਗਲੇ ਦਿਨਾਂ ਦੇ ਵਿੱਚ ਉਹ ਹਜ਼ਾਰ ਰੁਪਈਆ ਔਰਤਾਂ ਨੂੰ ਵੀ ਜੋ ਅਨਾਉਂਸ ਕੀਤਾ ਹੋਇਆ ਉਹ ਵੀ ਦੇ ਦੇਣ। ਫਰਕ ਪਊਗਾ, ਪਰ ਲੋਕੀ ਜਿਸ ਤਰ੍ਹਾਂ ਦੀ ਇੱਕ ਚੇਂਜ, ਬਦਲਾਵ ਚਾਹੁੰਦੇ ਸੀ, ਉਹ ਉਹਦੇ ਤੋਂ ਨਿਰਾਸ਼ ਹੋਏ ਨੇ। ਸੋ ਮੇਰੇ ਖਿਆਲ ਆਪ ਵਾਸਤੇ ਕਾਫੀ ਔਖਾ ਹੋਊਗਾ ਦੋ ਹਜ਼ਾਰ ਸਤਾਈ ਦੇ ਵਿੱਚ ਦੁਬਾਰਾ ਸੱਤਾ ਦੇ ਵਿੱਚ ਆਉਣਾ, ਜੋ ਮਰਜ਼ੀ ਉਹ ਦੇ ਦੇਣ। ਪਰ ਬਾਕੀਆਂ ਦੇ ਮੁਕਾਬਲੇ ਭਾਵੇਂ ਉਹ ਅਕਾਲੀ ਦਲ ਹੋਵੇ, ਭਾਵੇਂ ਭਾਜਪਾ ਹੋਵੇ, ਕਾਂਗਰਸ ਬਿਹਤਰ ਸ਼ੇਪ ਦੇ ਵਿੱਚ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਪਰ ਵਿਨਿੰਗ ਪੋਜੀਸ਼ਨ ਦੇ ਵਿੱਚ ਡੈਫੀਨਿਟਲੀ ਕਾਂਗਰਸ ਨਹੀਂ। ਉਹਨਾਂ ਨੂੰ ਲੱਗਦਾ ਹੋਊਗਾ ਕਿ ਆਪ ਦਾ ਗ੍ਰਾਫ ਡਾਊਨ ਹੋਇਆ, ਆਪ ਦੇ ਖਿਲਾਫ ਐਂਟੀ ਇਨਕੰਬੈਂਸੀ ਆਈ ਤਾਂ ਸਾਨੂੰ ਸ਼ਾਇਦ ਲੋਕੀ ਪਸੰਦ ਕਰ ਲੈਣ। ਇਸ ਤਰ੍ਹਾਂ ਨਹੀਂ ਹੁੰਦਾ। ਪਹਿਲੇ ਤਿੰਨ ਮਹੀਨੇ ਛੇ ਮਹੀਨਿਆਂ ਦੇ ਵਿੱਚ ਕੀ ਹੋਊਗਾ ਚੋਣਾਂ ਦੇ ਨੇੜੇ, ਉਹਦੇ 'ਚ ਬਹੁਤ ਕੁਝ ਮੁਨੱਸਰ ਆ। ਪਰ ਫਿਰ ਵੀ ਕਾਂਗਰਸ ਨੂੰ ਕੁਝ ਸਖਤ ਕਦਮ ਲੈਣ ਦੀ ਲੋੜ ਹੈ। ਮੈਂ ਕੁਝ ਗਿਣਾਉਣ ਲੱਗਾ ਵਾਂ ਕੋਈ ਇਹੋ ਜਿਹੇ ਕਦਮ ਲੈ ਸਕਦੇ ਆ। ਮੈਂ ਕਾਂਗਰਸਮੈਨ ਨਹੀਂ, ਪਰ ਬਤੌਰ ਜਰਨਲਿਸਟ, ਕਿਉਂਕਿ ਮੇਰਾ ਚਾਲੀ ਪੰਤਾਲੀ ਸਾਲ ਦਾ ਤਜਰਬਾ ਪੰਜਾਬ ਦੇ ਵਿੱਚ, ਮੈਂ ਕਈ ਸਰਕਾਰਾਂ ਨੂੰ ਜਾਂਦੇ ਆਉਂਦੇ ਵੇਖਿਆ, ਪਰ ਕੁਝ ਸਖਤ ਫੈਸਲੇ ਕਾਂਗਰਸ ਨੂੰ ਲੈਣੇ ਪੈਣਗੇ। ਇਸ ਵੇਲੇ ਉਹਨਾਂ ਦਾ ਪ੍ਰਧਾਨ ਹੈ ਮੈਂਬਰ ਪਾਰਲੀਮੈਂਟ, ਜਾਂ ਤੇ ਉਸ ਮੈਂਬਰ ਪਾਰਲੀਮੈਂਟ ਤੋਂ ਅਸ਼ੋਰੈਂਸ ਲੈਣੀ ਪਊਗੀ ਵੀ ਜਿੱਦਣ ਅਸੈਂਬਲੀ ਸੈਸ਼ਨ ਨਹੀਂ, ਉਹਨੇ ਤੇ ਉਹਨੇ ਦਿਨ ਤੁਸੀਂ ਪੰਜਾਬ ਦੇ ਵਿੱਚ ਆਪਣਾ ਪ੍ਰੋਗਰਾਮ ਦੱਸੋ, ਕਿਵੇਂ ਤੁਸੀਂ ਆਪਣੀ ਪ੍ਰੋਗਰਾਮ ਜਿਹੜਾ ਪਾਰਟੀ ਪ੍ਰਧਾਨ ਦੀ ਜਿਹੜੀ ਭੂਮਿਕਾ ਵਾ ਉਹ ਨਿਭਾਓਗੇ। ਜਿੰਨਾ ਚਿਰ ਤੱਕ ਤੁਸੀਂ ਦਿੱਲੀ 'ਚ ਹੁੰਦੇ ਜੇ, ਉਹਨਾਂ ਦਿਨਾਂ ਦੇ ਵਿੱਚ ਤੁਹਾਡਾ ਡਿਪਟੀ ਕੌਣ ਹੋਊਗਾ ਔਰ ਉਹਦਾ ਕੀ ਰੋਲ ਹੋਊਗਾ, ਇਹਦੇ ਬਾਰੇ ਬਿਲਕੁਲ ਕਲੈਰਿਟੀ ਚਾਹੀਦੀ ਹੈ। ਜੇ ਲੱਗਦਾ ਵਾ ਕਿ ਉਹ ਨਹੀਂ ਪ੍ਰਧਾਨ ਦੀ ਭੂਮਿਕਾ ਨਿਭਾ ਸਕਦੇ ਕਿਉਂਕਿ ਉਹ ਮੈਂਬਰ ਪਾਰਲੀਮੈਂਟ ਨੇ, ਤੇ ਸ਼ਾਇਦ ਇੱਕ ਪ੍ਰਧਾਨ ਲਾਉਣਾ ਪਊਗਾ, ਇੱਕ ਸੀਨੀਅਰ ਮੈਂਬਰ ਨੂੰ ਲਾਉਣਾ ਪਊਗਾ ਔਰ ਉਹਨੂੰ ਬੜਾ ਕਲੀਅਰ ਟਾਸਕ ਦੇਣਾ ਹੋਊਗਾ ਕਿ ਤੁਹਾਡਾ ਆਹ ਟਾਸਕ ਆ, ਔਰ ਕਲੀਅਰ ਕਰਨਾ ਪਊਗਾ ਕਿ ਉਹ ਮੁੱਖ ਮੰਤਰੀ ਚਿਹਰਾ ਪ੍ਰਧਾਨ ਹੋਊਗਾ ਕਿ ਨਹੀਂ ਹੋਊਗਾ। ਕਿਉਂਕਿ ਕਈ ਵਾਰ ਇਹ ਗਲਤਫਹਿਮੀ ਹੋ ਜਾਂਦੀ ਹੈ ਕਿ ਜੇ ਮੈਨੂੰ ਮੁੱਖ ਮੰਤਰੀ ਚਿਹਰਾ ਨਹੀਂ ਬਣਾਇਆ, ਜਿਵੇਂ ਨਵਜੋਤ ਸਿੱਧੂ ਨੂੰ ਮੁੱਖ ਮੰਤਰੀ ਚਿਹਰਾ ਨਹੀਂ ਬਣਾਇਆ, ਪ੍ਰਧਾਨ ਬਣਾਤਾ, ਤੇ ਉਹ ਸ਼ਾਇਦ ਉਹਨਾਂ ਨੇ ਉਨੀ ਮਿਹਨਤ ਨਹੀਂ ਕੀਤੀ ਜਿੰਨੀ ਉਹਨਾਂ ਨੇ ਸ਼ਾਇਦ ਅਦਰਵਾਈਜ਼ ਕਰਨੀ ਸੀ ਜੇ ਮੁੱਖ ਮੰਤਰੀ ਚਿਹਰਾ ਵੀ ਬਣਾ ਦਿੰਦੇ ਉਹਨਾਂ ਨੂੰ। ਸੋ ਇਹ ਵੀ ਕਲੈਰਿਟੀ ਨਾਲ ਅੱਗੇ ਵਧਣਾ ਹੋਵੇਗਾ ਔਰ ਡਿਸਪਲਿਨ ਨੂੰ ਚੈੱਕ ਕਰਨਾ ਹੋਊਗਾ। ਹੁਣ ਤੱਕ ਕੀ ਹੁੰਦਾ ਰਿਹਾ ਵਾ ਵੀ ਜਿਹੜਾ ਬੰਦਾ ਪਾਰਟੀ ਦੇ ਖਿਲਾਫ ਕੰਮ ਕਰਦਾ ਰਿਹਾ, ਪਾਰਟੀ ਦੇ ਖਿਲਾਫ ਉਮੀਦਵਾਰਾਂ ਨੂੰ ਖੜਾ ਕਰਦਾ ਰਿਹਾ ਜਾਂ ਉਹਨਾਂ ਨੂੰ ਸਪੋਰਟ ਕਰਦਾ ਰਿਹਾ, ਉਹਨੂੰ ਵੀ ਉਹੀ ਤਰਜੀਹ ਦਿੱਤੀ ਗਈ। ਇਹਦੇ ਤੇ ਕਲੈਰਿਟੀ ਹੋਊਗੀ ਕਿ ਜੇ ਪਾਰਟੀ ਦਾ ਕੈਂਡੀਡੇਟ ਹੈ ਤਾਂ ਉਹਨੂੰ ਸਪੋਰਟ ਜੇ ਨਹੀਂ ਕਰੋਗੇ ਤਾਂ ਤੁਸੀਂ ਪਾਰਟੀ ਤੋਂ ਬਾਹਰ ਜੇ, ਕੋਈ ਹੋਵੇ। ਜਿੰਨਾ ਚਿਰ ਤੱਕ ਕਲੈਰਿਟੀ ਨਹੀਂ ਹੋਊਗੀ, ਓਨਾ ਚਿਰ ਤੱਕ ਤੁਸੀਂ ਸੱਤਾ ਦੇ ਵਿੱਚ ਕਾਮਯਾਬ ਨਹੀਂ ਹੋ ਸਕਦੇ।
ਔਰ ਐਟਲੀਸਟ ਚਲੋ ਜੋ ਹੋ ਗਿਆ ਸੋ ਹੋ ਗਿਆ, ਹੁਣ ਤੋਂ ਬੜੀ ਕਲੈਰਿਟੀ ਦੇਣੀ ਪਊਗੀ ਕਿ ਜਾਂ ਤੇ ਤੁਸੀਂ ਪਾਰਟੀ ਦੇ ਨਾਲ ਜੇ, ਜੇ ਪਾਰਟੀ ਦੇ ਖਿਲਾਫ ਕੰਮ ਕਰਦੇ ਤੇ ਤੁਹਾਡਾ ਪਾਰਟੀ ਦੇ ਵਿੱਚ ਕੋਈ ਥਾਂ ਨਹੀਂ। ਡਿਸਪਲਿਨ ਮੇਨਟੇਨ ਕਰਨਾ ਬਹੁਤ ਜ਼ਰੂਰੀ ਆ। ਗਰਾਸ ਰੂਟ ਲੈਵਲ ਤੇ ਨਵੀਂ ਮੈਂਬਰਸ਼ਿਪ ਮੁਹਿੰਮ ਚਲਾਉਣੀ ਪਊਗੀ, ਰੈਲੀਆਂ ਕਰਨੀਆਂ ਪੈਣੀਆਂ ਵਾ, ਭਾਵੇਂ ਵੀਹ ਵੀਹ ਪੱਚੀ ਪੱਚੀ ਪੰਜਾਹ ਪੰਜਾਹ ਬੰਦੇ ਆਉਣ, ਔਰ ਜਿਹੜਾ ਸਟੇਟ ਪ੍ਰਧਾਨ ਆ ਉਹਨੂੰ ਲੋਕਲ ਲੀਡਰਸ ਨੂੰ ਲੈ ਕੇ ਮੈਂਬਰਸ਼ਿਪ ਡਰਾਈਵ ਚਲਾਉਣੀ ਹੋਊਗੀ ਔਰ ਹੁਣੇ ਤੋਂ ਮੈਨੀਫੈਸਟੋ ਵਾਸਤੇ ਕੰਮ ਕਰਨਾ ਪਊਗਾ। ਇਹ ਬਹੁਤ ਇੱਕ ਚੱਖਾ ਚੰਗਾ ਇੱਕ ਤਰੀਕਾ ਹੁੰਦਾ ਵਾ ਜਿਹਦੇ ਨਾਲ ਤੁਸੀਂ ਲੋਕਾਂ ਤੱਕ ਪਹੁੰਚ ਕਰ ਸਕਦੇ ਜੇ, ਹਰ ਵਰਗ ਨਾਲ ਗੱਲਬਾਤ ਕਰ ਸਕਦੇ ਜੇ, ਬੇਰੁਜ਼ਗਾਰ ਨੌਜਵਾਨਾਂ ਨਾਲ, ਕਿਸਾਨਾਂ ਨਾਲ, ਇੰਡਸਟਰੀਲਿਸਟ ਨਾਲ, ਔਰਤਾਂ ਨਾਲ, ਹਰ ਵਰਗ ਨਾਲ, ਦਲਿਤ ਭਾਈਚਾਰੇ ਨਾਲ, ਸਾਰਿਆਂ ਨਾਲ ਗੱਲਬਾਤ ਕਰੋ ਕਿ ਮੈਨੀਫੈਸਟੋ ਕਿਹੋ ਜਿਹਾ ਹੋਵੇ, ਤੁਹਾਡੀਆਂ ਕਿਹੜੀਆਂ ਮੰਗਾਂ ਵਾ ਜਿਹੜੀਆਂ ਅੱਗੇ ਚੁੱਕਣ ਦੀ ਲੋੜ ਹੈ, ਸਕਿੱਲ ਡਿਵੈਲਪਮੈਂਟ ਕਿਸ ਤਰ੍ਹਾਂ ਦੀ ਹੋਵੇ। ਸੋ ਮੈਨੀਫੈਸਟੋ ਵਾਸਤੇ ਹੁਣੇ ਤੋਂ ਕੰਮ ਕਰਨਾ ਚਾਹੀਦਾ ਵਾ, ਉਹਦੇ ਵਾਸਤੇ ਮੀਟਿੰਗਾਂ ਜਿਹੜੀਆਂ ਵਾ ਉਹ ਸ਼ੁਰੂ ਕਰਨੀਆਂ ਪੈਣੀਆਂ। ਸਟ੍ਰੈਟਜੀ ਬਣਾਉਣ ਬਣਾਉਣੀ ਪਊਗੀ, ਕਿਉਂਕਿ ਹੁਣ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਵਾ। ਆਮ ਆਦਮੀ ਪਾਰਟੀ ਸੋਸ਼ਲ ਮੀਡੀਆ ਤੇ ਕਾਫੀ ਸਟਰੋਂਗ ਆ, ਉਹਦਾ ਕਿਵੇਂ ਕਾਊਂਟਰ ਕਰਨਾ, ਉਹਦੇ ਵਾਸਤੇ ਇੱਕ ਸਟ੍ਰੈਟਜੀ ਰੂਮ, ਵਾਰ ਰੂਮ ਹੁਣੇ ਤੋਂ ਸ਼ੁਰੂ ਕਰਨਾ ਪਊਗਾ ਕਿ ਆਮ ਆਦਮੀ ਪਾਰਟੀ ਦੀਆਂ ਪਾਲਿਸੀਜ਼ ਨੂੰ ਕਿਵੇਂ ਨਿੰਦਣਾ ਵਾ, ਕਿਵੇਂ ਕ੍ਰਿਟਿਸਾਈਜ਼ ਕਰਨਾ ਅੰਕੜਿਆਂ ਦੇ ਆਧਾਰ ਤੇ, ਸਾਡੀ ਕੀ ਪਾਲਿਸੀ ਹੋਊਗੀ ਇਹਨਾਂ ਮਸਲਿਆਂ ਉੱਪਰ, ਦੂਜੀ ਪਾਰਟੀਆਂ ਦੇ ਦਾ ਕਾਰਗੁਜ਼ਾਰੀ ਕਿਸ ਤਰ੍ਹਾਂ ਵਾ, ਉਹਦੇ ਬਾਰੇ ਸੋਸ਼ਲ ਮੀਡੀਆ ਤੇ ਐਕਟਿਵ ਹੋਣਾ ਪਊ। ਬੁਲਾਰੇ ਅਪਾਇੰਟ ਕਰਨੇ ਪੈਣੇ ਆ ਔਰ ਬੁਲਾਰਿਆਂ ਨੂੰ ਕਲੀਅਰ ਗਾਈਡਲਾਈਨ ਦੇਣੀ ਪੈਣੀ ਆ ਕਿ ਆਹ ਸਾਡੀ ਪਾਰਟੀ ਦੀ ਪਾਲਿਸੀ ਆ, ਪੰਜਾਬ ਦੇ ਵਿੱਚ ਬਾਹਰਲਿਆਂ ਨੂੰ ਨੌਕਰੀਆਂ ਦੇਣੀਆਂ ਨਹੀਂ ਦੇਣੀਆਂ, ਪਾਰਟੀ ਦੀ ਕੀ ਪਾਲਿਸੀ ਹੈ, ਸਾਰੇ ਲੀਡਰ ਉਹੀ ਪਾਲਿਸੀ ਅਪਣਾਉਣ। ਕਿਸਾਨਾਂ ਬਾਰੇ ਸਾਡੀ ਕੀ ਪਾਲਿਸੀ ਹੈ, ਸਾਰੇ ਲੀਡਰ ਉਹੀ ਪਾਲਿਸੀ ਅਪਣਾਉਣ। ਐਮਐਸਪੀ ਬਾਰੇ ਸਾਡੀ ਕੀ ਪਾਲਿਸੀ ਹੈ, ਸਾਰੇ ਲੀਡਰ ਉਹੀ ਪਾਲਿਸੀ ਅਪਣਾਉਣ। ਸੋ ਬੜੀ ਕਲੀਅਰ ਇੱਕ ਸਟ੍ਰੈਟਜੀ ਰੂਮ ਬਣੇ, ਮੈਨੀਫੈਸਟੋ ਤੇ ਕੰਮ ਹੋਵੇ, ਪਾਰਟੀ ਦਾ ਪ੍ਰਧਾਨ ਜਿਹੜਾ ਵਾ ਉਹ ਨਵਾਂ ਚੁਣਿਆ ਜਾਵੇ ਜਾਂ ਪੁਰਾਣੇ ਪ੍ਰਧਾਨ ਨੂੰ ਐਮਪਾਵਰ ਕੀਤਾ ਜਾਵੇ, ਮੈਂਬਰਸ਼ਿਪ ਡਰਾਈਵ ਚਲਾਈ ਜਾਵੇ, ਡਿਸਪਲਿਨ ਮੇਨਟੇਨ ਕੀਤਾ ਜਾਵੇ। ਇਹ ਕਦਮ ਚੁੱਕਣ ਦੀ ਲੋੜ ਹੈ, ਹੈਂਡਸ ਔਨ ਅਪਰੋਚ ਚਾਹੀਦੀ ਹੈ। ਇਹ ਜੇ ਕਹੋ ਵੀ ਰਾਮ ਭਰੋਸੇ ਸਾਨੂੰ ਹੀ ਸੱਤਾ 'ਚ ਆ ਜਾਵਾਂਗੇ, ਰਾਮ ਭਰੋਸੇ ਕੋਈ ਸੱਤਾ 'ਚ ਨਹੀਂ ਆਉਂਦਾ, ਰਾਮ ਭਰੋਸੇ ਨਹੀਂ ਕੰਮ ਚੱਲਣਾ, ਕੰਮ ਕਰਨਾ ਪਵੇਗਾ।